ਚੁਪਹਿਰਾ ਸਾਹਿਬ 'ਚ ਜਿਹੜੇ ਸੰਗਤ ਹੈ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਦੇਖ ਲਓ ਤੁਸੀਂ ਬਾਹਰ ਤੱਕ ਵੀ ਬੈਠੀ ਹੈ। ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਬਦਲਾਅ ਆਇਆ ਹੁਣ ਤੱਕ?
ਬਿਲਕੁਲ ਜੀ, ਬਹੁਤ ਜ਼ਿਆਦਾ ਬਦਲਾਅ ਆਇਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਬਸ ਸਾਡੇ ਵਾਸਤੇ ਤਾਂ ਸਾਡੇ ਬਾਬਾ ਜੀ ਨੇ, ਬ੍ਰਹਮ ਗਿਆਨੀ ਧੰਨ ਧੰਨ ਅਮਰ ਸ਼ਹੀਦ Baba Deep Singh ji ਨੇ। ਜਿਹੜੀ ਅਰਦਾਸ ਬੇਨਤੀ ਅਸੀਂ ਕਰਕੇ ਜਾਂਦੇ ਹਾਂ ਬਾਬਾ ਜੀ ਅੱਗੇ ਰੋਜ਼, ਤੇ ਉਹੀ ਸਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ ਤੇ ਬਾਬਾ ਜੀ ਦਾ ਅਸੀਂ ਸਿਰ ਝੁਕਾ ਕੇ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਬਾਬਾ ਜੀ ਅੱਗੇ ਸਿਰ ਝੁਕਾ ਕੇ।
ਜਿੱਥੇ ਕਿ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਨੇ ਤੇ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਇਹ ਨਹੀਂ ਤੁਹਾਡਾ ਜੀ ਨਹੀਂ ਕਰਦਾ ਬਾਹਰ ਜਾ ਕੇ ਪਾਰਟੀਆਂ ਪੂਟੀਆਂ ਕਰਨ ਦਾ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਵੀ ਨੇ, ਜਿਹੜੇ ਪਾਰਟੀਆਂ ਵੀ ਕਰਦੇ ਨੇ, ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲੜ ਦੇ ਨਾਲ ਲੱਗੋ ਤੇ ਬਾਬਾ ਜੀ ਬੜੇ ਬਖਸ਼ਣਹਾਰ ਨੇ, ਝੋਲੀਆਂ ਭਰਦੇ ਨੇ, ਹਰ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਅਸੀਂ ਯੂਥ ਨੂੰ ਵੀ ਇਹੀ ਮੈਸੇਜ ਹੈ ਸਾਡਾ ਕਿ ਤੁਸੀਂ ਆਪਣੇ ਸੱਚੇ ਮਨ ਦੇ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਸੇਵਾ ਕਰੋ। ਰੋਜ਼ ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜਾਓ, ਮਹਾਰਾਜ ਆਪਣੇ ਆਪ ਝੋਲੀਆਂ ਭਰਦੇ ਨੇ ਤੇ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ। ਮਾੜੇ ਕੰਮੋਂ ਬੰਦਾ ਬਚਿਆ ਰਹਿੰਦਾ।
ਚੁਪਹਿਰਾ ਸਾਹਿਬ 'ਚ ਜਿਹੜੇ ਸੰਗਤ ਹੈ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਦੇਖ ਲਓ ਤੁਸੀਂ ਬਾਹਰ ਤੱਕ ਵੀ ਬੈਠੀ ਹੈ। ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਬਦਲਾਅ ਆਇਆ ਹੁਣ ਤੱਕ?
ਬਿਲਕੁਲ ਜੀ, ਬਹੁਤ ਜ਼ਿਆਦਾ ਬਦਲਾਅ ਆਇਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਬਸ ਸਾਡੇ ਵਾਸਤੇ ਤਾਂ ਸਾਡੇ ਬਾਬਾ ਜੀ ਨੇ, ਬ੍ਰਹਮ ਗਿਆਨੀ ਧੰਨ ਧੰਨ ਅਮਰ ਸ਼ਹੀਦ Baba Deep Singh ji ਨੇ। ਜਿਹੜੀ ਅਰਦਾਸ ਬੇਨਤੀ ਅਸੀਂ ਕਰਕੇ ਜਾਂਦੇ ਹਾਂ ਬਾਬਾ ਜੀ ਅੱਗੇ ਰੋਜ਼, ਤੇ ਉਹੀ ਸਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ ਤੇ ਬਾਬਾ ਜੀ ਦਾ ਅਸੀਂ ਸਿਰ ਝੁਕਾ ਕੇ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਬਾਬਾ ਜੀ ਅੱਗੇ ਸਿਰ ਝੁਕਾ ਕੇ।
ਜਿੱਥੇ ਕਿ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਨੇ ਤੇ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਇਹ ਨਹੀਂ ਤੁਹਾਡਾ ਜੀ ਨਹੀਂ ਕਰਦਾ ਬਾਹਰ ਜਾ ਕੇ ਪਾਰਟੀਆਂ ਪੂਟੀਆਂ ਕਰਨ ਦਾ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਵੀ ਨੇ, ਜਿਹੜੇ ਪਾਰਟੀਆਂ ਵੀ ਕਰਦੇ ਨੇ, ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲੜ ਦੇ ਨਾਲ ਲੱਗੋ ਤੇ ਬਾਬਾ ਜੀ ਬੜੇ ਬਖਸ਼ਣਹਾਰ ਨੇ, ਝੋਲੀਆਂ ਭਰਦੇ ਨੇ, ਹਰ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਅਸੀਂ ਯੂਥ ਨੂੰ ਵੀ ਇਹੀ ਮੈਸੇਜ ਹੈ ਸਾਡਾ ਕਿ ਤੁਸੀਂ ਆਪਣੇ ਸੱਚੇ ਮਨ ਦੇ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਸੇਵਾ ਕਰੋ। ਰੋਜ਼ ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜਾਓ, ਮਹਾਰਾਜ ਆਪਣੇ ਆਪ ਝੋਲੀਆਂ ਭਰਦੇ ਨੇ ਤੇ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ। ਮਾੜੇ ਕੰਮੋਂ ਬੰਦਾ ਬਚਿਆ ਰਹਿੰਦਾ।
ਚੁਪਹਿਰਾ ਸਾਹਿਬ 'ਚ ਜਿਹੜੇ ਸੰਗਤ ਹੈ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਦੇਖ ਲਓ ਤੁਸੀਂ ਬਾਹਰ ਤੱਕ ਵੀ ਬੈਠੀ ਹੈ। ਤੁਹਾਡੀ ਜ਼ਿੰਦਗੀ 'ਚ ਕਿੰਨਾ ਕੁ ਬਦਲਾਅ ਆਇਆ ਹੁਣ ਤੱਕ?
ਬਿਲਕੁਲ ਜੀ, ਬਹੁਤ ਜ਼ਿਆਦਾ ਬਦਲਾਅ ਆਇਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਬਸ ਸਾਡੇ ਵਾਸਤੇ ਤਾਂ ਸਾਡੇ ਬਾਬਾ ਜੀ ਨੇ, ਬ੍ਰਹਮ ਗਿਆਨੀ ਧੰਨ ਧੰਨ ਅਮਰ ਸ਼ਹੀਦ Baba Deep Singh ji ਨੇ। ਜਿਹੜੀ ਅਰਦਾਸ ਬੇਨਤੀ ਅਸੀਂ ਕਰਕੇ ਜਾਂਦੇ ਹਾਂ ਬਾਬਾ ਜੀ ਅੱਗੇ ਰੋਜ਼, ਤੇ ਉਹੀ ਸਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ ਤੇ ਬਾਬਾ ਜੀ ਦਾ ਅਸੀਂ ਸਿਰ ਝੁਕਾ ਕੇ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਬਾਬਾ ਜੀ ਅੱਗੇ ਸਿਰ ਝੁਕਾ ਕੇ।
ਜਿੱਥੇ ਕਿ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਨੇ ਤੇ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਇਹ ਨਹੀਂ ਤੁਹਾਡਾ ਜੀ ਨਹੀਂ ਕਰਦਾ ਬਾਹਰ ਜਾ ਕੇ ਪਾਰਟੀਆਂ ਪੂਟੀਆਂ ਕਰਨ ਦਾ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਵੀ ਨੇ, ਜਿਹੜੇ ਪਾਰਟੀਆਂ ਵੀ ਕਰਦੇ ਨੇ, ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲੜ ਦੇ ਨਾਲ ਲੱਗੋ ਤੇ ਬਾਬਾ ਜੀ ਬੜੇ ਬਖਸ਼ਣਹਾਰ ਨੇ, ਝੋਲੀਆਂ ਭਰਦੇ ਨੇ, ਹਰ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਅਸੀਂ ਯੂਥ ਨੂੰ ਵੀ ਇਹੀ ਮੈਸੇਜ ਹੈ ਸਾਡਾ ਕਿ ਤੁਸੀਂ ਆਪਣੇ ਸੱਚੇ ਮਨ ਦੇ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਸੇਵਾ ਕਰੋ। ਰੋਜ਼ ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜਾਓ, ਮਹਾਰਾਜ ਆਪਣੇ ਆਪ ਝੋਲੀਆਂ ਭਰਦੇ ਨੇ ਤੇ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ। ਮਾੜੇ ਕੰਮੋਂ ਬੰਦਾ ਬਚਿਆ ਰਹਿੰਦਾ।